ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਸ਼ਾਨ ਸਹੋਤਾ, ਪੱਤਰਕਾਰ। ਅੱਜ ਸਾਰੇ ਹੀ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਸੀਗਾ, ਜੋ ਕੁਝ ਦਿਨ ਪਹਿਲਾਂ ਨਾਮਜ਼ਦਗੀ ਜਿਹੜੇ ਦਾਖਲ ਕਾਗਜ਼ ਕਰਨ ਗਏ ਸੀਗੇ ਭਾਈ ਅਮਰਪਾਲ ਸਿੰਘ ਜੀ ਦੀ ਟੀਮ, ਜਿਹੜੇ ਕਿ ਵਾਰਿਸ ਪੰਜਾਬ ਦੇ ਨੇ, ਉਹਨਾਂ ਵੱਲੋਂ ਪੱਤਰਕਾਰਾਂ ਨਾਲ ਮਿਸਬਿਹੇਵ ਕੀਤਾ ਗਿਆ, ਜਿਹਦੇ ਸਬੰਧ ਵਿੱਚ ਕਾਫੀ ਵੀਡੀਓ ਵੀ ਕਈ ਤਰ੍ਹਾਂ ਦੀਆਂ ਵਾਇਰਲ ਹੋਈਆਂ, ਜਿਹਦੇ ਵਿੱਚ ਵਾਰਿਸ ਪੰਜਾਬ ਦੇ ਜਿਹੜੇ ਨੁਮਾਇੰਦੇ ਸੀਗੇ, ਉਹਨਾਂ ਨੇ ਤੇ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਜੀ ਦੇ ਬਾਰੇ ਬਹੁਤ ਕੁਝ ਟਿੱਪਣੀਆਂ ਕੀਤੀਆਂ। ਉਸ ਤੋਂ ਅਲੱਗਾ ਇਹਨਾਂ ਨੂੰ ਕਈ ਕਾਲਾਂ ਵੀ ਆਈਆਂ ਵਾ, ਜਿਹਦੇ ਵਿੱਚ ਇਹਨਾਂ ਨੂੰ ਧਮਕਾਇਆ ਗਿਆ। ਤੇ ਉਸ ਤੋਂ ਬਾਅਦ ਜੇਕਰ ਰਸਤੇ 'ਚ ਚੱਲਦਿਆਂ ਵੀਰ ਮਨਦੀਪ ਸਿੰਘ ਜੀ ਤੇ ਬਾਬਾ ਗੁਰਦਿਆਲ ਸਿੰਘ ਜੀ ਨੂੰ ਰੋਕ ਕੇ ਤੇ ਕਿਹਾ ਗਿਆ ਵਾ ਕਿ ਜੇਕਰ ਤੁਸੀਂ ਖਬਰਾਂ ਇਸੇ ਤਰ੍ਹਾਂ ਦੇ ਜਾਂ ਦੇਖੋ, ਪੱਤਰਕਾਰ ਦਾ ਇੱਕ ਖਾਸੀਅਤ ਇਹ ਆ ਕਿ ਪੱਤਰਕਾਰ ਸਵਾਲ ਕਰਦਾ, ਸਵਾਲ ਕਰਨਾ ਉਹਦਾ ਹੱਕ ਏ। ਜਵਾਬ ਦੇਣਾ ਜਿਹੜਾ ਕੋਈ ਪੋਲੀਟੀਕਲ ਆ ਜਾਂ ਦੂਜਾ ਬੰਦਾ ਵਾ, ਉਹਦਾ ਹੱਕ ਬਣਦਾ ਕਿ ਉਹ ਜਵਾਬ ਦੇਵੇ। ਜੇਕਰ ਜਵਾਬ ਨਹੀਂ ਦੇ ਸਕਦਾ ਤੇ ਪੱਤਰਕਾਰ ਤੇ ਗੁੱਸਾ ਕਾਹਦਾ? ਜੇਕਰ ਮੈਂ ਇਲੈਕਸ਼ਨਾਂ 'ਚ ਖੜਾ ਵਾਂ, ਮੇਰਾ ਰਾਈਟ ਬਣਦਾ, ਮੇਰੇ ਕੋਲ ਕੋਈ ਸਵਾਲ ਕਰਦਾ ਕਿ ਤੁਸੀਂ ਕਿਸ ਬੇਸ ਤੇ, ਕੀ ਤੁਹਾਡਾ ਆਪਣਾ ਮੈਨੀਫੈਸਟੋ ਹੋਊਗਾ ਜਿਹਦੇ ਤੇ ਤੁਸੀਂ ਇਲੈਕਸ਼ਨ ਲੜੋਗੇ। ਜੇਕਰ ਮੈਨੂੰ ਕੋਈ ਸਵਾਲ ਕਰਦਾ, ਮੈਂ ਆਪਣਾ ਮੈਨੀਫੈਸਟੋ ਦੱਸੂੰਗਾ, ਜੋ ਵੀ ਕੁਝ ਮੈਂ ਕਰਨਾ ਚਾਹੁੰਦਾ ਵਾਂ ਉਹ ਮੈਂ ਦੱਸੂੰਗਾ। ਜੇਕਰ ਮੈਨੂੰ ਇਹਨਾਂ ਨੇ ਸਵਾਲ ਕੀਤਾ ਤੇ ਉਹ ਤੇ ਮੈਂ ਭੜਕ ਜਾਵਾਂ, ਤੇ ਮੈਂ ਨਹੀਂ ਸਮਝਦਾ ਕਿ ਮੈਂ ਇਲੈਕਸ਼ਨਾਂ ਦੇ ਵਿੱਚ ਕੋਈ ਇਹੋ ਜਿਹੀ ਭੂਮਿਕਾ ਨਿਭਾ ਸਕਦਾ ਜਿਹਦੇ ਨਾਲ ਕੋਈ ਚੰਗੀ ਸੇਧ ਦੇ ਸਕਾਂ। ਉਹੋ ਹੀ ਕੰਮ ਸਾਡੇ ਭਾਈ ਗੁਰਦਿਆਲ ਸਿੰਘ ਜੀ ਨੇ ਕੀਤਾ ਤੇ ਇਹ ਤੇ ਉਹ ਭਟਕ ਗਏ। ਤੁਸੀਂ ਜੀ ਗੋਦੀ ਮੀਡੀਆ ਜੇ, ਇਹ 'ਚ ਗੋਦੀ ਮੀਡੀਆ ਵਾਲੀ ਕਿਹੜੀ ਗੱਲ ਜੀ? ਅਸੀਂ ਵਾਰਿਸ ਪੰਜਾਬ ਦੇ ਨੂੰ ਨਹੀਂ ਸਵਾਲ ਕਰਦੇ। ਜੇ ਕੋਈ ਆਮ ਆਦਮੀ ਪਾਰਟੀ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਦਾ ਜਾਂ ਬੀਜੇਪੀ ਦਾ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਸਾਡੇ ਉਹਨਾਂ ਨਾਲ ਸਵਾਲ ਕਰਨੇ ਹੱਕ ਬਣਦਾ ਤੇ ਉਹਨਾਂ ਦਾ ਜਵਾਬ ਦੇਣਾ ਹੱਕ ਏ। ਜੇਕਰ ਲੱਗਦਾ ਕਿ ਮੀਡੀਆ ਉਹਨਾਂ ਨਾਲ ਗਲਤ ਕਰ ਰਿਹਾ, ਜੇਕਰ ਅਸੀਂ ਉਹਨਾਂ ਨੂੰ ਕੋਈ ਧਮਕੀ ਦਿੱਤੀ, ਸਾਡੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਸਾਡੇ ਪੱਤਰਕਾਰਾਂ ਨੂੰ ਰਸਤੇ ਵਿੱਚ ਰੋਕ ਕੇ ਉਹਨਾਂ ਨੂੰ ਧਮਕਾਇਆ ਜਾਂਦਾ, ਇੱਕ ਬਾਹਰਲੇ ਨੰਬਰ ਤੋਂ ਕਾਲ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਦਮਾਲਾ ਤੁਸੀਂ ਲਾਹੋਗੇ ਕਿ ਅਸੀਂ ਆਣ ਕੇ ਲਾਹੀਏ। ਦੇਖੋ, ਸਿੱਖੀ ਵੱਲ ਜਾਣ ਡੇ ਆ, ਸਿੱਖੀ ਦੇ ਸਿਧਾਂਤਾਂ ਨੂੰ ਜੋ ਗੁਰੂ ਸਾਹਿਬਾਨ ਨੇ ਸਾਨੂੰ ਕਿਹਾ ਸੀ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕੇਸ ਨਹੀਂ ਰੱਖੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦੇ। ਅਸੀਂ ਹੋ ਸਕਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੱਧ ਕੇ ਸਤਿਕਾਰ ਕਰਦੇ ਹੋਈਏ, ਪਰ ਕੀ ਆ ਕਿ ਇੱਕ ਵੱਖਰੀ ਟਿੱਪਣੀ ਜੀ ਜੋੜ ਦਿੰਦੇ, ਇਹ ਜੀ ਮੋਨਾ ਇਹ ਸਿੱਖ ਆ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ, ਪਰ ਜੋ ਭਾਈ ਗੁਰਦਿਆਲ ਸਿੰਘ ਜੀ ਨਾਲ, ਭਾਈ ਮਨਦੀਪ ਜੀ ਨਾਲ ਕਰ ਰਹੇ ਨੇ, ਕਿ ਉਹ ਲੱਗਦਾ ਕਿ ਸਹੀ ਗੱਲ ਆ? ਤੇ ਜੇਕਰ ਸਾਡੇ ਪੱਤਰਕਾਰਾਂ ਨਾਲ ਇਸੇ ਤਰ੍ਹਾਂ ਧੱਕੇਸ਼ਾਹੀ ਇਹਨਾਂ ਨੇ ਕੀਤੀ, ਤੇ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੋ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਬਾਬਾ ਜੀ ਬਾਰੇ ਗੱਲਾਂ ਕਹਿ ਰਹੇ ਨੇ, ਇਹ ਬਰਦਾਸ਼ਤ ਤੋਂ ਬਾਹਰ ਨੇ। ਇਹ ਆਪਣੇ ਆਪ ਨੂੰ ਆਪ ਸਮਝ ਲੈਣ। ਅੱਜ ਅਸੀਂ ਡੀਐਸਪੀ ਸਾਹਿਬ ਦੇ ਆਫਿਸ ਵਿੱਚ ਆਏ ਸੀਗਾ, ਅਸੀਂ ਉਹਨਾਂ ਨੂੰ ਇਹ ਸਾਰਾ ਕੁਝ ਜੋ ਵੀ ਹਾਲਾਤ ਹੈ ਦੱਸੇ ਨੇ, ਐਸਐਸਪੀ ਸਾਹਿਬ ਨੂੰ ਕੰਪਲੇਂਟ ਵੀ ਕੀਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਸਾਡਾ ਇਸੇ ਤਰ੍ਹਾਂ ਸਾਡੇ ਪੱਤਰਕਾਰਾਂ ਨਾਲ ਕਰਦੇ ਰਹੇ, ਤਾਂ ਅਸੀਂ ਇਹਨਾਂ ਨੂੰ ਫਿਰ ਇਸੇ ਤਰ੍ਹਾਂ ਹੀ ਆ, ਜੇ ਸਾਨੂੰ ਗੋਦੀ ਮੀਡੀਆ ਦਾ ਨਾਂ ਦਿੰਦੇ ਆ, ਅਸੀਂ ਗੋਦੀ ਮੀਡੀਆ ਨਹੀਂ ਗੇ, ਸੱਚਾਈ ਦੀ ਲਹਿਰ ਤੇ ਆ, ਸਾਡਾ ਜੋ ਵੀ ਕੁਝ ਹੈ ਦੱਸ ਦੇਣ, ਜਿਹਦੀ ਅਸੀਂ ਹੱਕ 'ਚ ਬਹੁਤ ਜ਼ਿਆਦਾ ਕੀਤੇ ਆ ਤੇ ਇਹਨਾਂ ਨੂੰ ਪਤਾ ਲੱਗ ਗਿਆ ਗੋਦੀ ਮੀਡੀਆ। ਸਾਡੇ ਪੱਤਰਕਾਰਾਂ ਨੂੰ ਜੇਕਰ ਕੋਈ ਵੀ ਪ੍ਰੋਬਲਮ ਜਾਂ ਕੋਈ ਵੀ ਗੱਲ ਹੁੰਦੀ ਆ, ਜੇਕਰ ਸਾਡੇ ਇਹਨਾਂ ਪੱਤਰਕਾਰਾਂ ਨੂੰ ਕੋਈ ਵੀ ਗੱਲ ਹੋ ਜਾਂਦੀ ਆ, ਉਹਦੇ ਜ਼ਿੰਮੇਵਾਰ ਵਾਰਿਸ ਪੰਜਾਬ ਦੇ ਇਹ ਜਿਹੜੇ ਖਾਸ ਕਰ ਬੰਦੇ ਇਹ ਹੋਣਗੇ। ਤਾਂ ਇਹ ਨਹੀਂ ਕਹਿ ਸਕਦੇ ਕਿ ਵਾਰਿਸ ਪੰਜਾਬ ਦੇ ਬੰਦੇ ਇਹਨਾਂ ਨੂੰ ਇਹ ਕਰ ਦੇਣ ਕਿ ਨਹੀਂ ਜੀ, ਇਹ ਤੁਹਾਡਾ ਕੰਪਰੋਮਾਈਜ਼ ਆ। ਕੰਪਰੋਮਾਈਜ਼ ਤੋਂ ਅਲੱਗਾ ਵੀ ਜੇਕਰ ਸਾਡੇ ਕੋਈ ਲਾ ਲਾ ਕਿ ਸਾਡੇ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਸਾਡਾ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਡੀਐਸਪੀ ਸਾਹਿਬ ਦੇ ਆਫਿਸ ਵਿੱਚ ਆਣ ਕੇ, ਐਸਐਸਪੀ ਸਾਹਿਬ ਕੋਲ ਆਣ ਕੇ, ਪਰ ਸਾਡੇ ਮਨ 'ਚ ਇਹ ਗੱਲ ਹਮੇਸ਼ਾ ਰਹੇਗੀ ਕਿਉਂਕਿ ਸਾਨੂੰ ਧਮਕੀਆਂ ਆਈਆਂ, ਥ੍ਰੈਟ ਕੀਤਾ ਗਿਆ, ਉਹਦੇ ਜ਼ਿੰਮੇਵਾਰ ਇਹ ਹੋਣਗੇ। ਖਾਸ ਕਰਕੇ ਅਸੀਂ ਵਾਰਿਸ ਪੰਜਾਬ ਦੇ ਨੂੰ ਇਹ ਵੀ ਬੇਨਤੀ ਕਰਾਂਗੇ ਟੀਮ ਨੂੰ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕੱਢਿਆ ਜਾਵੇ। ਤੇ ਅਸੀਂ ਡੀਐਸਪੀ ਸਾਹਿਬ ਨੂੰ ਬੇਨਤੀ ਕਰਾਂਗੇ, ਜੇਕਰ ਇਹਨਾਂ ਦੇ ਉੱਪਰ ਕੋਈ ਸਖਤ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਤੇ ਅਸੀਂ ਤੁਹਾਨੂੰ ਆਪ ਜੀ ਨੂੰ ਪਤਾ ਡੀਐਸਪੀ ਸਾਹਿਬ ਕਿ ਇਸ ਵਕਤ ਇਲੈਕਸ਼ਨ ਚੱਲ ਰਹੇ ਨੇ ਤੇ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਰੋਡ ਉੱਪਰ ਆਣ ਕੇ ਰੋਡ ਜਾਮ ਕਰੇਗਾ ਤੇ ਤੁਹਾਡੇ ਖਿਲਾਫ ਧਰਨਾ ਵੀ ਲਾਵੇਗਾ। ਸੋ ਇੰਨੀਆਂ ਗੱਲਾਂ ਦੇ ਨਾਲ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।